ਵਾਪਰੀ, ਬੱਚੇ ਦਾ ਮਰਡਰ ਕੇਸ, ਉਸਨੇ ਸਾਰਾ punjab ਝੰਜੋੜ ਕੇ ਰੱਖਤਾ, ਜਿਹਦੇ ਵਿੱਚ ਕਾਫੀ ਲੋਕ ਨੇ ਜਿਹੜੇ ਉਹ ਮਤਲਬ ਪ੍ਰਵਾਸੀਆਂ ਨੂੰ ਦੋਸ਼ੀ ਮੰਨ ਰਹੇ ਨੇ, ਜਦੋਂ ਕਿ ਬੰਦੇ ਦਾ ਵਿੱਚ ਦੋਸ਼ ਕਰਨ ਵਾਲੇ ਥੋੜੇ ਹੁੰਦੇ ਨੇ।
ਜੀ। ਹੂੰ। ਹੂੰ। ਹੂੰ।
ਗੱਲ ਕਰ ਟੈਗ ਜਾਂ ਫਿਰ ਉਹ ਸਾਰਿਆਂ ਦੇ ਉੱਤੇ ਲੱਗ ਜਾਂਦਾ। ਇਸੇ ਚੀਜ਼ ਦੇ ਹੀ ਇਹ ਸਿੱਟਾ ਹੈ ਵੀ ਹੁਸ਼ਿਆਰਪੁਰ ਦੇ ਦੋ ਬਲਾਕ ਦੇ ਪੱਚੀ ਪਿੰਡਾਂ ਨੇ ਮਤੇ ਪਾਤੇ, ਜਿਹਦੇ ਵਿੱਚ ਮਤਲਬ ਪ੍ਰਵਾਸੀਆਂ ਦੇ ਖਿਲਾਫ ਹੈਗੇ ਆ।
ਹੂੰ।
ਇਸੇ ਤਰ੍ਹਾਂ ਹੀ ਇਹ ਗੱਲ ਵੱਧਦੀ ਵੱਧਦੀ ਹੁਣ ਬਠਿੰਡੇ ਵੀ ਆ ਗਈ।
ਹੂੰ।
ਬਠਿੰਡੇ ਦਾ ਇੱਕ ਪਿੰਡ ਹੈ ਗਹਿਰੀ ਭਾਗੀ, ਉਹਦੇ ਵਿੱਚ ਵੀ ਇਹ ਮਤਾ ਪਾਇਆ ਗਿਆ। ਗੱਲ ਕਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਮਤੇ ਦੇ ਵਿੱਚ ਪਾਈਆਂ ਗਈਆਂ, ਉਹ ਬਾਕੀ ਜਾਇਜ਼ ਨੇ, ਮਤਲਬ ਕਿਸੇ ਨਾ ਪ੍ਰਵਾਸੀ ਨਾਲ ਧੱਕਾ ਹੈ ਤੇ ਨਾ ਹੀ ਸਟੇਟ ਦੇ ਵਿੱਚ ਕੋਈ ਮਤਲਬ ਫਿਰਕੂ ਦੰਗੇ ਫਸਾਉਣ ਦੀ ਕੋਸ਼ਿਸ਼ ਹੈ।
ਹੂੰ।
ਕਿਉਂਕਿ ਉਹਨਾਂ ਨੇ ਪਾਇਆ ਮੈਡਮ ਸਭ ਤੋਂ ਪਹਿਲਾਂ ਵੀ ਪ੍ਰਵਾਸੀਆਂ ਦੀ ਜਿਹੜੀ ਰਿਹਾਇਸ਼ ਹੈ ਉਹ ਖੇਤਾਂ ਦੇ ਵਿੱਚ ਮੋਟਰ ਤੇ ਹੋਵੇ।
ਹੂੰ।
ਜਿਹੜਾ ਕਿਸਾਨ ਮਤਲਬ ਪ੍ਰਵਾਸੀਆਂ ਨੂੰ ਲਿਆਉਂਦਾ ਉਹ ਆਪਦੀ ਮੋਟਰ ਦੇ ਉੱਤੇ ਰੱਖੇ।
ਹੂੰ।
ਦੂਜੀ ਗੱਲ ਇਹ ਹੈ ਵੀ ਉਹ ਜਿਹੜੀ ਇੱਥੇ ਜਗ੍ਹਾ ਖਰੀਦਣ ਦਾ ਮਸਲਾ ਇਹਨਾਂ ਦਾ ਪ੍ਰਾਪਰਟੀ, ਉਹ ਨਹੀਂ ਹੋਣੀ ਚਾਹੀਦੀ।
ਹੂੰ।
ਤੀਜੀ ਗੱਲ ਹੈ ਇਹਨਾਂ ਦੇ ਆਧਾਰ ਕਾਰਡ ਉਹ ਨਹੀਂ ਹੋਣੇ ਚਾਹੀਦੇ, ਵੋਟ ਕਾਰਡ, ਮਤਲਬ ਜਿਹੜੀਆਂ ਕਈ ਗੱਲਾਂ ਨੇ ਬੜੀਆਂ ਜਾਇਜ਼ ਤੇ ਸੋਚ ਸਮਝ ਕੇ ਇਹ ਪੰਚਾਇਤ ਨੇ ਮਤਾ ਪਾਇਆਗਾ ਸਾਰਾ।
ਨਹੀਂ ਰਜਿੰਦਰ ਜੀ, ਮੈਂ ਇੱਥੇ ਤੁਹਾਡੀ ਗੱਲ ਕੱਟਣਾ ਚਾਹਾਂਗੀ, ਮਾਫ ਕਰਨਾ। ਤੁਸੀਂ ਕਹਿ ਰਹੇ ਹੋ ਕਿ ਜਿਹੜੇ ਪ੍ਰਵਾਸੀ ਨੇ, ਜੇਕਰ ਕਿਸਾਨ ਭਰਾ ਸਾਡੇ ਉਹਨਾਂ ਤੋਂ ਇੱਕ ਹੈਲਪਰ ਦੀ ਤੌਰ ਤੇ ਉਹਨਾਂ ਨੂੰ ਮਜ਼ਦੂਰੀ ਦੀ ਤੌਰ ਤੇ ਆਪਣੇ ਖੇਤ ਦੇ ਵਿੱਚ ਵਰਕਰ ਰੱਖਦੇ ਨੇ, ਪਰ ਉਹਨਾਂ ਨੂੰ ਮੋਟਰ ਤੇ ਰੱਖਿਆ ਜਾਵੇ। ਬਹੁਤ ਸਾਰੇ ਪੰਜਾਬੀ ਸਾਡੀਆਂ ਮਾਵਾਂ ਭੈਣਾਂ ਜਾਂ ਖੇਤਾਂ ਦੇ ਵਿੱਚ ਘਾਹ ਲੈਣ ਦੇ ਲਈ ਜਾਂਦੀਆਂ ਨੇ, ਪੱਠੇ ਲੈਣ ਦੇ ਲਈ ਜਾਂਦੀਆਂ ਨੇ, ਜਾਂ ਫਿਰ ਛੋਟੇ ਬੱਚੇ ਕੋਈ ਫਰੂਟ ਖਾਣ ਦੇ ਲਈ ਖੇਤਾਂ ਦੇ ਵਿੱਚ ਜਿਹੜੇ ਅਕਸਰ ਹੀ ਅਸੀਂ ਦੇਖਦੇ ਹਾਂ ਚਲੇ ਜਾਂਦੇ ਆ। ਪਰ ਜਿਹੜਾ ਮੇਨ ਮਕਸਦ ਸਾਡਾ ਇਹ ਹੈ ਕਿ ਜਿਹੜਾ punjab ਦੇ ਵਿੱਚੋਂ ਇਹਨਾਂ ਨੂੰ ਬਾਹਰ ਹੀ ਕੱਢਿਆ ਜਾਵੇ। ਜੇਕਰ ਇਹਨਾਂ ਨੇ ਮਰਡਰ ਕਰਨਾ ਤਾਂ ਉਹ ਚਾਹੇ ਮੋਟਰ ਤੇ ਰਹਿੰਦੇ ਆ ਜਾਂ ਫਿਰ ਕਿਸੇ ਦੇ ਘਰ ਰਹਿੰਦੇ ਤਾਂ ਉੱਥੇ ਵੀ ਕਰ ਸਕਦੇ ਆ।
ਮੈਡਮ ਗੱਲ ਇਹ ਹੈ ਨਾ, ਜਦੋਂ ਫਿਰ ਕਾਨੂੰਨ ਮਤਲਬ ਕਾਨੂੰਨ ਇਹਨਾਂ ਦੇ ਪੱਖ 'ਚ ਹੋ ਜਾਂਦਾ, ਕਾਨੂੰਨ ਨੇ, ਕਿਉਂਕਿ ਭਾਰਤ ਸਾਰਾ ਇੱਕ ਹੈ, ਇਸ ਕਰਕੇ ਮਤਲਬ ਕਾਨੂੰਨ ਇਹਨਾਂ ਦਾ ਥੋੜਾ ਜਿਹਾ ਪੱਖ ਲੈਣ ਲੱਗ ਜਾਂਦਾ ਹੈ, ਕਿਉਂਕਿ ਜਿਹੜੇ ਕਾਨੂੰਨ ਘਾੜੇ ਹੁੰਦੇ ਨੇ ਉਹ ਸ਼ਹਿਰਾਂ 'ਚ, ਵੱਡੇ ਸ਼ਹਿਰਾਂ ਦੇ ਵਿੱਚ ਰਹਿੰਦੇ ਹੁੰਦੇ, ਉਹਨਾਂ ਨੂੰ ਇੰਨਾ ਪ੍ਰੋਬਲਮ ਦਾ ਪਤਾ ਨਹੀਂ ਹੁੰਦਾ।
ਜੀ।
ਇਸ ਕਰਕੇ ਉਹਨਾਂ ਨੇ ਕਾਨੂੰਨ ਇਸ ਤਰ੍ਹਾਂ ਦੇ ਬਣਾਏ ਹੋਏ ਨੇ ਵੀ ਆਪਾਂ ਕਿਸੇ ਨੂੰ ਹਿੰਦੁਸਤਾਨ 'ਚ ਕੋਈ ਬੰਦਾ ਕਿਤੇ ਵੀ ਰਹਿ ਸਕਦਾ, ਇਹ ਕਾਨੂੰਨ ਹੈ ਸੰਵਿਧਾਨ ਦੇ ਵਿੱਚ।
ਜੀ।
ਗੱਲ ਕਰ ਵੀ ਉਹਦੀ ਜਿਹੜੀ ਵੈਰੀਫਿਕੇਸ਼ਨ ਹੈ ਉਹ ਜ਼ਰੂਰੀ ਹੈ।
ਹੂੰ।
ਜਿਹੜਾ ਵੀ ਮੋਟਰਾਂ ਦੇ ਉੱਤੇ ਰਹਿੰਦਾ ਬੰਦਾ, ਉਹਦੀ ਜ਼ਿੰਮੇਵਾਰੀ ਉਸ ਕਿਸਾਨ ਦੀ ਹੋਵੇ ਜਿਹੜੇ ਕਿਸਾਨ ਦੀ ਉਹ ਮੋਟਰ ਦੇ ਉੱਤੇ ਬੈਠੀ ਹੈ।
ਜੀ। ਪਰ ਮੇਨ ਚੀਜ਼ ਇਹ ਵੀ ਹੈ, ਜੇਕਰ ਗੱਲ ਕਰੀਏ ਅਸੀਂ, ਤੁਸੀਂ ਕਿਹਾ ਵੀ ਜਿਸ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਆ ਉਹਨਾਂ ਦੇ ਕੋਲੇ ਉਹਨਾਂ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ, ਪਰ ਜੇ ਅਸੀਂ ਗੱਲ ਕਰੀਏ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਬਿਹਾਰ ਤੋਂ, ਯੂਪੀ ਤੋਂ ਇਸ ਤਰ੍ਹਾਂ ਉਹਨਾਂ ਦਾ ਆਉਣਾ ਸਾਡੇ ਪੰਜਾਬ ਦੇ ਵਿੱਚ ਵਧਿਆ ਹੋਇਆ ਤੇ ਸਾਡੇ ਪੰਜਾਬ ਦਾ ਕੈਨੇਡਾ ਦੇ ਵਿੱਚ ਜਾਣਾ ਲਗਾਤਾਰ ਜਾਰੀ ਹੈ, ਪਰ ਜੇਕਰ ਕੈਨੇਡਾ ਜਾਣ ਦੇ ਲਈ ਸਾਨੂੰ ਇੰਨੀਆਂ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਨੇ, ਪਹਿਲਾਂ ਇੰਨੇ ਅਸੀਂ ਡਾਕੂਮੈਂਟਸ ਕਰਵਾਉਂਦੇ ਹਾਂ, ਮੈਡੀਕਲ ਕਰਵਾਉਂਦੇ ਹਾਂ, ਬਹੁਤ ਸਾਰੀਆਂ ਚੀਜ਼ਾਂ ਜਿਹੜੇ ਪੜਾਅ ਅਸੀਂ ਪਾਰ ਕਰਕੇ ਉੱਥੋਂ ਤੱਕ ਪਹੁੰਚਦੇ ਹਾਂ, ਪਰ ਪੰਜਾਬ ਆਉਣ ਦੇ ਲਈ ਪੰਜਾਬ ਸਰਕਾਰ ਨੇ ਤਾਂ ਕਿਸੇ ਨੂੰ ਕੋਈ ਰੋਕ ਹੀ ਨਹੀਂ ਲਾਈ, ਕੋਈ ਪੁੱਛਦਾ ਹੀ ਨਹੀਂ, ਇੱਥੇ ਕੋਈ ਵੀ ਆ ਕੇ ਰਹਿੰਦਾ।
ਮਤਲਬ ਉਸ ਤੋਂ ਬਾਅਦ ਫਿਰ ਹਾਂਜੀ ਹਾਂ ਹਾਂਜੀ, ਦੇਖੋ ਫਿਰ ਚਾਹੀਦਾ ਤਾਂ ਹੈਗਾ ਨਾ, ਸਾਡੀਆਂ ਸਰਕਾਰਾਂ ਦੀ ਕਮੀ ਹੈ ਇਹ। ਹਾਂ, ਸਰਕਾਰਾਂ ਦੀ ਕਮੀ ਹੈ, ਸਰਕਾਰਾਂ ਦੀ ਕਮੀ ਦੇ ਕਾਰਨ ਮਤਲਬ ਇਸ ਤਰ੍ਹਾਂ ਦੇ ਨੇ ਜਿਹੜੇ ਪ੍ਰਵਾਸ, ਜਿਹੜਾ ਪ੍ਰਵਾਸ ਹੈ ਫਿਰ ਇਸੇ ਕਰਕੇ ਮਤਲਬ ਜ਼ਿਆਦੇ ਹੋ ਰਿਹਾ ਨਾ।
ਜੀ।
ਜੇ ਸਰਕਾਰਾਂ ਵੱਲੋਂ ਹੀ ਉੱਥੇ ਯੋਗ ਇੰਤਜ਼ਾਮ ਕੀਤੇ ਜਾਣ, ਰੁਜ਼ਗਾਰ ਦਿੱਤੇ ਜਾਣ, ਵਿੱਦਿਆ ਪੜ੍ਹਾਈ ਉਹ ਸਾਰਾ ਸਿਸਟਮ ਹੋਵੇ ਤਾਂ ਪ੍ਰਵਾਸੀ ਬੰਦਾ ਬਣੇ ਕਿਉਂ?
ਹੂੰ ਹੂੰ
ਪ੍ਰਵਾਸੀ ਬਣਨਾ ਵੀ ਹੈ ਬਹੁਤ ਔਖਾ। ਮੈਡਮ ਗੱਲ ਕਰ ਵੀ ਸਰਕਾਰਾਂ ਸਾਡੀਆਂ ਦੋਸ਼ੀ ਨੇ, ਚਾਹੇ ਪੰਜਾਬ ਸਰਕਾਰ ਹੈ ਇਹ ਨਹੀਂ।
ਹੂੰ ਹੂੰ
ਹਾਂ, ਤੇ ਗੱਲ ਇਹ ਹੈ ਜੀ, ਹਾਂ ਗੱਲ ਇਹ ਹੈ ਜੀ, ਫਿਰ ਮਤਲਬ ਇਸ ਚੀਜ਼ ਦੇ ਉੱਤੇ ਥੋੜਾ ਜਿਹਾ ਅਸਰ ਪੈਂਦਾ ਇਸ ਗੱਲ ਦਾ, ਕਿਉਂਕਿ ਸਾਰੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ, ਵੱਖ-ਵੱਖ ਜਾਤਾਂ ਦੇ ਲੋਕ, ਵੱਖ-ਵੱਖ ਖਿੱਤਿਆਂ ਦੇ ਲੋਕ ਇੱਥੇ ਰਹਿੰਦੇ ਨੇ।
ਜੀ
ਇਸ ਕਰਕੇ ਮਤਲਬ ਇਹ ਇੱਕ ਸਾਡਾ ਗੁਲਦਸਤਾ ਹੈ, ਗੁਲਦਸਤੇ ਦੇ ਵਿੱਚੋਂ ਅਸੀਂ ਕਹਿੰਦੇ ਹਾਂ ਵੀ ਕੋਈ ਵੀ ਫੁੱਲ ਮੁਰਝਾਵੇ ਨਾ।
ਜੀ ਬਿਲਕੁਲ।
ਇਸ ਕਰਕੇ ਮਤਲਬ ਜਿਹੜਾ ਕੱਢਣ ਵਾਲਾ ਕੰਮ ਹੈ।
ਪਰ ਰਜਿੰਦਰ ਜੀ, ਜੇਕਰ ਤੁਹਾਡੀ ਗੱਲ ਕਰਦੇ ਆ ਤੇ ਜਿੱਥੇ ਕਿ ਜੇ ਪ੍ਰਵਾਸੀਆਂ ਦਾ ਅਸੀਂ ਗੱਲ ਕਰਦੇ ਆ ਉਹਨਾਂ ਨੂੰ ਇੱਥੋਂ ਪੰਜਾਬ ਦੇ ਵਿੱਚੋਂ ਬਾਹਰ ਕੱਢਣ ਦੀ, ਪਰ ਜੇ ਅਸੀਂ ਦੇਖਦੇ ਹਾਂ ਸਾਡੇ ਪਰਿਵਾਰ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਉਹ ਸੁਰੱਖਿਅਤ ਨਹੀਂ ਹੈ, ਉਹਨਾਂ ਨੂੰ ਲੈ ਕੇ ਫੇਰ ਕੌਣ ਜ਼ਿੰਮੇਵਾਰ ਹੈ ਜਦੋਂ ਉਹਨਾਂ ਦੇ ਨਾਲ ਕੋਈ ਵੱਡੀ ਘਟਨਾ ਵਾਪਰਦੀ ਹੈ?
ਹਾਂਜੀ, ਗੱਲ ਤਾਂ ਇਹੀ ਹੈ ਨਾ ਵੀ ਉਹਦੀ ਵੈਰੀਫਿਕੇਸ਼ਨ ਹੋਵੇ, ਉਹਨਾਂ ਦੀ ਜ਼ਿੰਮੇਵਾਰੀ ਹੋਵੇ। ਹੁਣ ਜਦੋਂ ਕੋਈ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਆਇਆ ਚੱਲ ਕੇ, ਉਹਦੇ ਬਾਰੇ ਉਹਦੇ ਕੋਲ ਕੋਈ ਆਧਾਰ ਕਾਰਡ ਨਹੀਂ ਹੁੰਦਾ, ਜੇ ਹੁੰਦਾ ਕੋਈ ਤਾਂ ਦੋ ਨੰਬਰ ਦਾ ਹੁੰਦਾ।
ਜੀ
ਇਸ ਕਰਕੇ ਮਤਲਬ ਇਹ ਘਟਨਾਵਾਂ ਨੇ ਜਿਹੜੀਆਂ ਵਾਪਰ ਜਾਂਦੀਆਂ ਨੇ।
ਜੀ। ਪਰ ਪਰ ਰਜਿੰਦਰ ਜੀ, ਲੱਖਾ ਸਿਧਾਣਾ ਜੀ ਨੇ ਕਾਫੀ ਵਾਰ, ਮੈਂ ਕਹਿੰਦੀ ਆ ਵੀ ਇੱਕ ਤੋਂ ਦੋ ਸਾਲ, ਪੰਜ ਸਾਲ ਲਗਾਤਾਰ ਉਹ ਬੈਕ ਟੂ ਬੈਕ ਇੱਕੋ ਹੀ ਅਪੀਲ ਕਰਦੇ ਨੇ ਪੰਜਾਬ ਦੇ ਲੋਕਾਂ ਨੂੰ ਵੀ ਬਿਹਾਰ ਦੇ ਲੋਕਾਂ ਨੂੰ ਇੱਥੋਂ ਬਾਹਰ ਕੱਢੋ। ਈਵਨ ਕਿ ਜੇਕਰ ਤੁਸੀਂ ਕਿਤੇ ਪ੍ਰੈਗਨੈਂਸੀ ਦੇ ਲਈ ਆਪਣਾ ਐਗ ਵੀ ਰਖਵਾਉਣ ਜਾਂਦੇ ਹੋ ਤਾਂ ਉਹ ਜਿਹੜੇ ਸ਼ੁਕਰਾਣੂ ਨੇ ਉਹ ਵੀ ਬਿਹਾਰ ਦੇ ਲੋਕ ਉੱਥੇ ਸੇਲ ਕਰਦੇ ਨੇ ਕਿ ਸਾਡੀ ਜਿਹੜੀ ਆਬਾਦੀ ਹੈ ਪੰਜਾਬੀਆਂ ਦੇ ਵਿੱਚ ਸਾਡਾ ਅੰਸ਼ ਪੈਦਾ ਹੋਵੇ। ਜੀ
ਹਾਂਜੀ, ਇਹ ਦੇਖੋ ਇਹ ਥੋੜੀਆਂ ਜਿਹੀਆਂ ਡੂੰਘੀਆਂ ਗੱਲਾਂ ਨੇ, ਇਹਦੇ ਤੇ ਜ਼ਰੂਰ ਇਹ ਗੱਲ ਹੈਗੀ ਹੈ ਕਿਉਂਕਿ ਪੰਜਾਬ ਪੰਜਾਬ ਸਰਕਾਰ ਵੱਲੋਂ ਹੀ ਪਿੱਛੇ ਤੋਂ ਇਹਨਾਂ ਚੀਜ਼ਾਂ ਤੇ ਕੋਈ ਬਹੁਤਾ ਗੌਰ ਨਹੀਂ ਕੀਤਾ ਗਿਆ, ਮੁਸਤੈਦੀ ਨਾਲ ਵਿਚਾਰ ਨਹੀਂ ਕੀਤਾ ਗਿਆ।
ਇਸ ਕਰਕੇ ਕਿਉਂਕਿ ਸੈਂਟਰ ਸਰਕਾਰ ਅੰਗਰੇਜ਼ ਸਰਕਾਰਾਂ ਵੇਲੇ ਤੋਂ ਲਾ ਕੇ punjab ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਵੀ ਇੱਕ ਇਸ ਚੀਜ਼ ਦਾ ਪਾਰਟ ਹੈ ਜਿਹੜਾ ਮਤਲਬ ਸਪਰਮ ਹੈ ਜਿਹੜਾ ਉਹ ਇੱਧਰ ਮਤਲਬ ਵਰਤਿਆ ਜਾ ਰਿਹਾ ਹੈ।
ਹੂੰ ਜੀ
ਇਹ ਸਾਰਾ ਇੱਕ ਪਲੈਨਿੰਗ ਦੇ ਥਰੂ ਹੈ।
ਹੂੰ ਜੀ
ਗੱਲ ਕਰ ਸਾਡੀਆਂ ਸਰਕਾਰਾਂ ਜਿਹੜੀਆਂ ਸਾਡੀਆਂ punjab ਦੀਆਂ ਸਰਕਾਰਾਂ ਨੇ, ਉਹ ਹੀ ਮਤਲਬ ਕੁਛ ਲਾਲਚ ਦੇ ਵਿੱਚ, ਕੋਈ ਸੱਤਾ ਸੁੱਖ ਦੇ ਵਾਸਤੇ, ਕੁਛ ਹੈਲੀਕਾਪਟਰਾਂ ਦੇ ਝੂਟਿਆਂ ਦੇ ਪਿੱਛੇ ਮਤਲਬ punjab ਦੇ ਵਿੱਚ ਜਿਹੜਾ ਸਿਸਟਮ ਹੈ ਉਹਨੂੰ ਮਤਲਬ ਬਦਲ ਦਿੰਦੇ ਨੇ, ਜਿਹਦੇ ਕਰਕੇ ਅੱਜ ਅਸੀਂ ਇਹ ਸਿੱਟੇ ਭੁਗਤਦੇ ਹਾਂ।
ਹੂੰ ਜੀ ਜੀ ਹੂੰ ਜੀ
ਜੇ punjab ਸਰਕਾਰਾਂ ਲੋਕਾਂ ਨੂੰ ਰੁਜ਼ਗਾਰ ਦੇਣ ਇੱਥੇ ਤਾਂ ਮਤਲਬ ਇਹ ਪ੍ਰਵਾਸ ਸੀ ਜਿਹੜਾ ਘਟ ਜਾਂਦਾ, ਕਿਉਂਕਿ ਪਿਛਲੇ ਦਸ ਸਾਲਾਂ ਦੇ ਵਿੱਚ ਮੈਡਮ ਦਸ ਲੱਖ ਲੋਕ ਨੇ ਜਿਹੜੇ ਸਾਡੇ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵਸ ਗਏ।
ਜੀ ਹੂੰ
ਉਹ ਲੋਕ ਇੱਥੇ ਕੰਮ ਕਰਦੇ, ਫਿਰ ਪ੍ਰਵਾਸੀ ਇੱਥੇ ਕਿਉਂ ਆਉਂਦੇ?
ਜੀ
ਇਸ ਦੇ ਵਿੱਚ ਕਾਫੀ ਜਿਹੜਾ ਦੋਸ਼ ਹੈ ਉਹ ਸਰਕਾਰਾਂ ਦਾ ਹੈ, ਕਿਉਂਕਿ ਕੁਝ ਸਰਕਾਰਾਂ ਨੇ ਸਾਨੂੰ ਬਦਨਾਮ ਕਰਤਾ, ਬਦਨਾਮ ਕਰਕੇ ਸਾਡੇ ਜ਼ਿਲ੍ਹੇ, ਸਾਡੇ punjab ਨੂੰ ਬਦਨਾਮ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਨਸ਼ੇੜੀ ਐਲਾਨਿਆ ਗਿਆ।
ਜੀ ਜੀ ਹੂੰ
ਗੱਲ ਕਰ ਹੁਣ ਜਿਵੇਂ ਹੜ੍ਹਾਂ ਦੇ ਵਿੱਚ ਅਸੀਂ ਹੜ੍ਹਾਂ ਦਾ ਟੈਕਲ ਕੀਤਾ ਹੈਗਾ, ਇਸ ਗੱਲ ਤੋਂ ਸਰਕਾਰਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਚਪੇੜ ਹੈ ਵੀ ਇੱਥੋਂ ਦੀ ਨੌਜਵਾਨੀ ਜਿਹਨੂੰ ਬਦਨਾਮ ਕਰਦੇ ਸੀ, ਅੱਜ ਉਹ ਕੁਆਂਟਲ ਕੁਆਂਟਲ ਦੀਆਂ ਬੋਰੀਆਂ ਚੱਕ ਕੇ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ।
ਜੀ ਹੂੰ ਹੂੰ
ਬੰਨਾਂ ਦੇ ਉੱਤੇ ਉਹਨਾਂ ਨੇ ਸਖਤ ਡਿਊਟੀਆਂ ਤੇ ਬੰਨ ਟੁੱਟਣ ਤੋਂ ਰੋਕਣ ਦੇ ਵਿੱਚ ਫਰਜ਼ ਨਿਭਾਏ ਨੇ, ਜਦੋਂ ਕਿ ਸਾਡੇ ਲੀਡਰ ਇਕੱਲੇ ਚਿੱਟੇ ਕੱਪੜੇ ਪਾ ਕੇ ਉਹਨਾਂ ਦੇ ਉੱਤੇ ਚੌਧਰਗਿਰੀਆਂ ਹੀ ਕਰਦੇ ਰਹੇ ਨੇ ਤੇ ਬਦਨਾਮ ਉਹਨਾਂ ਲੋਕਾਂ ਨੇ ਕੀਤਾ ਜਿਹੜੇ ਅੱਜ punjab ਦੇ ਵਿੱਚ ਕੰਮ ਕਰਦੇ ਨੇ ਜਾਂ ਹੜ੍ਹਾਂ ਤੋਂ ਨਜਿੱਠਣ ਲਈ ਕੰਮ ਕੀਤਾ।
ਜੀ ਬਿਲਕੁਲ। ਇੱਕ ਵੱਡੀ ਅਪਡੇਟ ਵੀ ਹੈ ਕਿ ਰਾਹੁਲ ਗਾਂਧੀ ਹੜ੍ਹਾਂ ਦੇ ਪੀੜਤਾਂ ਦੇ ਲੋਕਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕਰਨ ਦੇ ਲਈ, ਉੱਥੋਂ ਦੇ ਏਰੀਏ ਦਾ ਜਾਇਜ਼ਾ ਲੈਣ ਦੇ ਲਈ ਗੁਰਦਾਸਪੁਰ ਜਿਹੜੇ ਕਿ ਅੱਜ ਮੁਲਾਕਾਤ ਕਰਨ ਦੇ ਲਈ ਆ ਰਹੇ ਨੇ। ਪਰ ਜੇਕਰ ਗੱਲ ਕਰੀਏ ਰਾਹੁਲ ਗਾਂਧੀ ਦੀ ਤਾਂ ਕਮ ਸੇ ਕਮ ਸਾਨੂੰ ਇੱਕ ਮਹੀਨਾ ਹੋ ਗਿਆ ਪਾਣੀ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਨਜਿੱਠਦਿਆਂ ਹੋਇਆਂ, ਤੇ ਮੈਨੂੰ ਲੱਗਦਾ ਵੀ ਉਹਨਾਂ ਦੀਆਂ ਅੱਖਾਂ ਜਿਹੜੀਆਂ ਥੋੜੀਆਂ ਜਿਹੀਆਂ ਨੀਂਦ ਹੈ ਜਿਹੜੀ ਉਹ ਲੇਟ ਖੁੱਲੀ ਹੈ।
ਦੇਖੋ ਜੀ, ਜੇ ਤਾਂ ਰਾਹੁਲ ਗਾਂਧੀ ਆਉਂਦਾ ਧੰਨਵਾਦ ਕਰਦੇ ਹਾਂ। ਗੱਲ ਕਰ ਜੇ ਇਕੱਲਾ ਆ ਕੇ ਗੇੜਾ ਦੇ ਕੇ ਮੁੜ ਗਿਆ ਫਿਰ ਉਹ ਜੇ ਆਉਣ ਦਾ ਵੀ ਕੋਈ ਫਾਇਦਾ ਨਹੀਂ। ਜੇ ਕੋਈ ਹੈਲਪ ਕਰਨੀ ਹੈ ਫਿਰ ਤਾਂ ਆਉਣ ਦਾ ਫਾਇਦਾ, ਨਹੀਂ ਤਾਂ ਜਿਹੜੇ ਹੜ੍ਹਾਂ ਦੇ ਕਾਰਜ ਨੇ ਉਹਨਾਂ ਦੇ ਵਿੱਚ ਵਿਘਨ ਪਾਉਣ ਦੇ ਸਿਵਾਏ ਇਹਨੂੰ ਅਸੀਂ ਕੁਛ ਨਹੀਂ ਸਮਝਦੇ, ਕਿਉਂਕਿ ਵੀਹ ਪੰਜਾਹ ਬੰਦੇ ਸਿਕਿਉਰਿਟੀ ਗਾਰਡ ਵਾਲੇ ਹੋਣਗੇ, ਵੀਹ ਪੰਜਾਹ ਬੰਦੇ ਹੋਰ ਡਾਂਗਾਂ ਵਾਲੇ ਹੋਣਗੇ, ਸੌ ਪੰਜਾਹ ਦੇ ਨਾਲ ਚੌਧਰੀ ਹੋਣਗੇ, ਉਹ ਆ ਕੇ ਲੋਕਾਂ ਦਾ ਕੰਮ ਰੋਕਣਗੇ।
ਜੀ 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 ਜੀ
ਇਸ ਨਾਲੋਂ ਤਾਂ ਨਾ ਆਉਣ, ਜੇ ਆਉਣ ਤਾਂ ਅਸੀਂ ਜੀ ਆਇਆਂ ਕਹਾਂਗੇ, ਇਹ ਸਾਡੀ ਮਦਦ ਕਰਨ, ਕਿਉਂਕਿ ਅੱਜ punjab ਇੱਕ ਬੜੀ ਵੱਡੀ ਤਰਾਸਦੀ ਦੇ ਵਿੱਚ ਹੈ।
ਹੂੰ
ਲੱਖਾਂ ਇੱਥੇ ਪਸ਼ੂ ਤੁਰ ਗਏ, ਲੱਖਾਂ ਹੀ ਏਕੜ ਜ਼ਮੀਨਾਂ ਨੇ ਜਿਹੜੀਆਂ, ਲਗਭਗ ਪੰਜ ਲੱਖ ਏਕੜ ਹੈ ਜਿਹੜੀ ਜ਼ਮੀਨ ਹੈ ਉਹ ਬਰਬਾਦ ਹੋ ਗਈ।
ਹੂੰ ਹੂੰ
ਪੰਜਾਹ ਤੋਂ ਸੱਠ ਬੰਦੇ ਨੇ ਜਿਹੜੇ ਪਾਣੀਆਂ ਦੇ ਵਿੱਚ ਅੜ ਕੇ, ਜੇ ਉਹਨਾਂ ਦੀ ਬਾਂਹ ਫੜਦੇ ਨੇ ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਨਾ ਹੋਵੇ ਵੀ ਸੈਂਟਰ ਸਰਕਾਰ ਵਾਂਗੂ ਆ ਕੇ ਇਕੱਲਾ ਹਵਾਈ ਸਰਵੇਖਣ ਕਰਕੇ ਜਾਂ ਆਪਦੇ ਖੜਾਏ ਹੋਏ ਬੰਦਿਆਂ ਨਾਲ ਗੱਲਾਂ ਕਰਕੇ ਮੁੜ ਜਾਣ, ਤਾਂ ਫਿਰ ਨਾ ਆਉਣ ਦਾ ਤੇ ਆਉਣ ਦਾ ਕੋਈ ਫਰਕ ਨਹੀਂ ਕਹਿ ਸਕਦਾ।
ਜੀ ਬਿਲਕੁਲ ਜੀ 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 ਬਿਲਕੁਲ। ਪਰ ਜੇਕਰ ਗੱਲ ਕਰਦੇ ਹਾਂ ਅਸੀਂ ਪੀਐਮ ਮੋਦੀ ਦੀ, ਤਾਂ ਉਹਨਾਂ ਨੇ ਵੀ ਜਦੋਂ ਆਏ ਸੀ ਤਾਂ ਇੱਕ punjab ਦੇ ਨਾਲ ਮਜ਼ਾਕ ਜਿਹਾ ਜਿਹੜਾ ਲੱਗਦਾ ਸੀ ਕਿ ਕਰਕੇ ਚਲੇ ਗਏ ਨੇ। ਉੱਥੇ ਰਾਹੁਲ ਗਾਂਧੀ ਦੇ ਲਈ ਸਭ ਨੂੰ ਹੁਣ ਇੱਕ ਇੰਤਜ਼ਾਰ ਹੈ ਕਿ ਉਹਨਾਂ ਦਾ ਬਿਆਨ ਹੈ ਜਿਹੜਾ ਹੜ੍ਹ ਪੀੜਤਾਂ ਦੇ ਲਈ ਉਹ ਉਹਨਾਂ ਨੂੰ ਕੀ ਮੁਆਵਜ਼ੇ ਦੇ ਤੌਰ ਤੇ ਦੇ ਕੇ ਜਾਂਦੇ ਨੇ ਜਾਂ ਵਿੱਤੀ ਸਹਾਇਤਾ ਕਰਕੇ ਜਾਂਦੇ ਨੇ, ਤੇ ਕਿਸ ਤਰ੍ਹਾਂ ਜਿਹੜਾ ਉਹਨਾਂ ਦਾ। ਸਾਡੇ ਕਾਲਰ ਜਿਹੜੇ ਇਸ ਟਾਈਮ ਨੇ ਮੇਰੇ ਖਿਆਲ 'ਚ ਸਾਡੇ ਨਾਲੋਂ ਲਾਈਨ ਤੋਂ ਟੁੱਟ ਚੁੱਕੇ ਨੇ। ਸੋ ਦੋਸਤੋ, ਦੇਖਣਾ ਇਹ ਹੈ ਹੁਣ ਕਿ ਰਾਹੁਲ ਗਾਂਧੀ ਜੀ ਦਾ ਜਿਹੜਾ ਗੁਰਦਾਸਪੁਰ ਦੇ ਵਿੱਚ ਆਉਣਾ ਹੈ। ਜੀ ਰਜਿੰਦਰ ਜੀ।
ਹਾਂਜੀ, ਗੁਰਦਾਸਪੁਰ ਤੇ ਬਾਬਾ ਬਕਾਲਾ ਇੱਥੇ ਇਹਨਾਂ ਦਾ ਅੱਜ ਟੂਰ ਪ੍ਰੋਗਰਾਮ ਹੈ।
ਜੀ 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 ਜੀ
ਜੀ ਆਇਆਂ ਨੂੰ ਆਉਣ, ਗੱਲ ਕਰ ਕੋਈ ਮਾਲੀ ਮਦਦ ਦਾ ਹੱਥ ਵਧਾਉਣ, ਕੱਲੀ ਚੌਧਰਗਿਰੀ ਤੇ ਜਾਂ ਹਵਾਈ ਜਿਹੜੇ ਟੂਰ ਨੇ ਉਹ ਕਰਕੇ ਮੁੜਨ ਦਾ ਤਾਂ ਫਿਰ ਕੋਈ ਫਾਇਦਾ ਨਹੀਂ, ਕਿਉਂਕਿ ਮੋਦੀ ਸਾਹਿਬ ਇੱਥੇ ਆਏ, ਸੋਲਾਂ ਸੌ ਕਰੋੜ ਰੁਪਇਆ ਦਿੱਤਾ।
ਹੂੰ ਹੂੰ ਜੀ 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 ਜੀ
ਅੱਜ ਬਿਹਾਰ ਦੇ ਵਿੱਚ ਜਾਣਗੇ, ਉੱਥੇ ਇਲੈਕਸ਼ਨਾਂ ਨੇ, ਉੱਥੇ ਛੱਤੀ ਹਜ਼ਾਰ ਕਰੋੜ ਰੁਪਇਆ ਦੇਣਗੇ। ਮਤਲਬ ਜਿਹੜਾ ਇਹ ਮਾਂ ਮਤਰੇਈ ਵਾਲਾ ਸਲੂਕ ਹੈ ਨਾ, ਇਹ ਭਲੀ ਭਾਂਤ ਲੋਕ ਜਾਣਦੇ ਨੇ, ਇਹ ਨਹੀਂ ਚਾਹੀਦਾ ਹੁੰਦਾ।
ਹੂੰ
ਪੇਰੈਂਟਸ ਦਾ ਰੋਲ ਹੁੰਦਾ ਸੈਂਟਰ ਸਰਕਾਰ ਦਾ। ਜਿਵੇਂ ਇੱਕ ਚਾਰ ਬੱਚੇ ਨੇ ਕਿਸੇ ਬਾਪ ਦੇ, ਤਾਂ ਚਾਰੇ ਉਹਦੇ ਵਾਸਤੇ ਬਰਾਬਰ ਹੋਣੇ ਚਾਹੀਦੇ ਨੇ।
ਜੀ ਹੂੰ ਇਕੁਅਲ ਜੀ ਬਿਲਕੁਲ।
ਇੱਕ ਪਾਸੇ ਪਾਣੀ ਚੜ ਗਿਆ ਦਸ ਦਸ ਫੁੱਟ, ਉੱਥੇ ਸੋਲਾਂ ਸੌ ਕਰੋੜ ਰੁਪਈਆ, ਤੇ ਇੱਕ ਪਾਸੇ ਇਲੈਕਸ਼ਨਾਂ ਨੇ, ਉੱਥੇ ਛੱਤੀ ਹਜ਼ਾਰ ਕਰੋੜ ਰੁਪਈਆ।
ਹੂੰ ਜੀ ਜੀ
ਜਿਹੜਾ ਇਹ ਗੈਪ ਹੈ, ਐਡਾ ਵੱਡਾ ਗੈਪ ਹੈ, ਇਹਦੇ ਨਾਲ ਮਤਲਬ ਸੈਂਟਰ ਸਰਕਾਰ ਦੀ ਜਿਹੜੀ ਮਨੋਦਸ਼ਾ ਹੈ ਉਹ ਸਪਸ਼ਟ ਦਿਖਾਈ ਦਿੰਦੀ।
ਜੀ ਜੀ ਬਿਲਕੁਲ। ਪਰ ਜੇਕਰ ਅਸੀਂ ਗੱਲ ਕਰੀਏ ਪੀਐਮ ਮੋਦੀ ਨੂੰ ਵੀ ਮੂੰਹ ਤੋੜਵਾਂ ਜਵਾਬ ਜਿਹੜੇ ਪੰਜਾਬ ਦੇ ਨੌਜਵਾਨ ਪੁੱਤ ਨੇ ਜਾਂ ਸੰਸਥਾਵਾਂ ਨੇ ਜਾਂ ਸਮਾਜ ਸੇਵਕ ਨੇ ਜਾਂ ਸਾਡੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਮੈਨੂੰ ਲੱਗਦਾ ਵੀ ਇੰਨਾ ਕੁ ਜਿੰਨਾ ਕੁ ਸੋਲਾਂ ਸੌ ਕਰੋੜ ਰੁਪਈਆ ਉਹ ਦੇ ਕੇ ਗਏ ਨੇ, ਇੰਨਾ ਕੁ ਤਾਂ ਸਾਡੇ ਪੰਜਾਬ ਦੇ ਲੋਕਾਂ ਨੇ ਆਪਣੇ ਆਪ ਹੀ ਭਾਈਚਾਰਕ ਸਾਂਝ ਤੇ ਇਕੱਠਾ ਕਰਕੇ ਲਾ ਦੇਣਾ।
ਹਾਂਜੀ, ਦੇਖੋ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਚਾਹੇ ਹੁਣ ਥੋੜਾ ਜਿਹਾ ਧਾਮੀ ਸਾਹਿਬ ਨੇ ਐਲਾਨ ਕੀਤਾ ਹੈ, ਪਹਿਲਾਂ ਮਤਲਬ ਧਾਮੀ ਸਾਹਿਬ ਨੂੰ ਵੀ ਇਹ ਬੇਨਤੀ ਹੈ ਵੀ ਸਿਆਸਤ ਤੋਂ ਪ੍ਰੇਰਿਤ ਇਸ ਤਰ੍ਹਾਂ ਦਾ ਦਾਨ ਪਾਤਰ ਦੇ ਵਿੱਚ ਹਿੱਸਾ ਨਾ ਪਾਇਆ ਜਾਵੇ।
ਹੂੰ
ਸ਼੍ਰੋਮਣੀ ਕਮੇਟੀ ਹੈ ਜਿਹੜੀ ਸਮੁੱਚੇ ਪੰਥ ਦੀ ਹੈ, ਸਮੁੱਚੇ ਪੰਜਾਬ ਦੀ ਹੈ, ਇਹਦੇ ਵਿੱਚ ਸਿਆਸੀ ਜਿਹੜੀਆਂ ਗੱਲਾਂ ਨੇ, ਸਿਆਸੀ ਲਿਚ ਗਲਿਚੀਆਂ ਨੇ, ਉਹ ਨਹੀਂ ਕਰਨੀਆਂ ਚਾਹੀਦੀਆਂ।
ਜੀ ਜੀ
ਲੋਕਾਂ ਦੀ ਮਦਦ ਸਿੱਧੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਥਰੂ, ਸ਼੍ਰੋਮਣੀ ਕਮੇਟੀ ਦੇ ਅਹੁਦੇਦਾਰਾਂ ਦੇ ਥਰੂ, ਜੋ ਉਹ ਹਲਕੇ ਦੇ ਵਿੱਚ ਮੈਂਬਰ ਨੇ ਉਹਨਾਂ ਨੂੰ ਨਾਲ ਲੈ ਕੇ, ਇਹ ਮਤਲਬ ਆਪ ਧਾਮੀ ਸਾਹਿਬ ਕਰਨ ਜਾਂ ਵੱਡੇ ਅਹੁਦੇਦਾਰ ਨੇ ਉਹ ਕਰਨ।
ਜੀ ਹੂੰ
ਜਦੋਂ ਕਿਸੇ ਰਾਜਨੀਤਿਕ ਲੀਡਰ ਦੇ ਥਰੂ ਇਹ ਕੰਮ ਕਰਵਾਇਆ ਜਾਂਦਾ ਤਾਂ ਲੋਕ ਉਹਨਾਂ ਦੇ ਫਿਰ ਸ਼ੱਕ ਦੀ ਨਜ਼ਰ ਨਾਲ ਦੇਖਣ ਲੱਗ ਜਾਂਦੇ ਨੇ, ਕਿਉਂਕਿ ਮਤਲਬ ਲਾਸ਼ਾਂ ਦੇ ਉੱਤੇ ਸਿਆਸਤ ਕਰਨੀ ਚੰਗੀ ਨਹੀਂ ਹੁੰਦੀ।
ਜੀ ਜੀ ਬਿਲਕੁਲ। ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ ਆਪਣਾ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਨ ਲਈ।
ਧੰਨਵਾਦ।
ਸੋ ਦੋਸਤੋ, ਇਹ ਸੀ ਰਜਿੰਦਰ ਜੀ ਮਾਨਸਾ ਤੋਂ, ਜੋ ਕਿ ਅਕਸਰ ਹੀ ਸਾਡੇ ਨਾਲ ਜੁੜਦੇ ਨੇ ਤੇ ਆਪਣੇ ਜਿਹੜੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਰਹਿੰਦੇ ਨੇ। ਇਹਨਾਂ ਨੇ ਬਠਿੰਡਾ ਦੇ ਵਿੱਚ ਜਿਹੜੇ ਮਤੇ ਪਾਏ ਨੇ, ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਇਹ ਵੀ ਮਤਾ ਪਾਇਆ ਗਿਆ ਪ੍ਰਵਾਸੀਆਂ ਦੇ ਲਈ ਕਿ ਜੇਕਰ ਕਿਸੇ ਕਿਸਾਨ ਨੇ ਪ੍ਰਵਾਸੀਆਂ ਨੂੰ ਰੱਖਣਾ ਮਜ਼ਦੂਰੀ ਦੇ ਲਈ ਤਾਂ ਉਹ ਪ੍ਰਵਾਸੀ ਆਪਣੀ ਮੋਟਰ ਤੇ ਰੱਖੇਗਾ, ਤੇ ਦੂਸਰੀ ਗੱਲ ਉਹਨਾਂ ਦਾ ਆਧਾਰ ਕਾਰਡ ਜਾਂ ਵੋਟ ਕਾਰਡ ਜਾਂ ਫਿਰ ਉਹਨਾਂ ਨੂੰ ਜ਼ਮੀਨ ਖਰੀਦਣ ਦਾ ਇੱਥੇ ਜਿਹੜਾ ਹੱਕ ਹੈ ਉਹ ਨਹੀਂ ਦਿੱਤਾ ਜਾਵੇਗਾ। ਪਰ ਉੱਥੇ ਹੀ ਨਾਲ ਹੀ ਜੇਕਰ ਅਸੀਂ ਗੱਲ ਕਰਦੇ ਹਾਂ ਇਸ ਚੀਜ਼ ਦੀ, ਜੇਕਰ ਉਹ ਬੇਸ਼ੱਕ ਮੋਟਰ ਤੇ ਹੀ ਰਹਿੰਦੇ ਨੇ, ਮਤਾ ਪਾਉਣ ਦਾ ਕੋਈ ਖਾਸ ਫਾਇਦਾ ਨਹੀਂ ਹੋਣਾ ਇਹਦੇ ਵਿੱਚ। ਜੇ ਕੋਈ ਵੱਡੀ ਘਟਨਾ ਨੂੰ ਉਹਨਾਂ ਨੂੰ ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਤਾਂ ਉਹ ਉੱਥੇ ਮੋਟਰ ਤੇ ਰਹਿ ਕੇ ਵੀ ਦੇ ਸਕਦੇ ਨੇ ਤੇ ਕਿਸੇ ਕਿਰਾਏ ਦੇ ਮਕਾਨ ਤੇ ਰਹਿ ਕੇ ਵੀ ਦੇ ਸਕਦੇ ਨੇ। ਜੇਕਰ ਪ੍ਰਵਾਸੀਆਂ ਨੂੰ ਅਸੀਂ ਪੰਜਾਬ ਦੇ ਵਿੱਚੋਂ ਬਾਹਰ ਕੱਢਣਾ ਤਾਂ ਫਿਰ ਮਤਾ ਜਿਹੜਾ ਇਹੀ ਪਾਇਆ ਜਾਵੇ ਕਿ ਉਹ ਪਿੰਡ ਛੱਡ ਕੇ ਆਪਣੇ ਬਿਹਾਰ, ਯੂਪੀ ਜਾਂ ਫਿਰ ਜਿੱਥੋਂ ਵੀ ਆਏ ਨੇ ਉੱਥੇ ਚਲੇ ਜਾਣ ਵਾਪਸ। ਪਰ ਜੇਕਰ ਅਸੀਂ ਪੰਜਾਬ ਦੇ ਵਿੱਚ ਹੀ ਉਹਨਾਂ ਨੂੰ ਰੱਖ ਲਿਆ ਤੇ ਕੁਛ ਕੁ ਅਧਿਕਾਰਾਂ ਤੋਂ ਅਸੀਂ ਉਹਨਾਂ ਨੂੰ ਵਾਂਝਾ ਕਰ ਦਿੱਤਾ, ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਮਤਾ ਪਾ ਕੇ ਵੀ ਠੀਕ ਕੀਤਾ। ਮੈਂ ਇਸ ਜਿਹੜਾ ਸਾਡਾ ਇਹ ਵਾਲਾ ਅਦਾਰਾ ਇਸ ਮਤੇ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗਾ ਕਿ ਤੁਸੀਂ ਕੁਛ ਕੁ ਚੀਜ਼ਾਂ ਦੇ ਲਾ ਕੇ ਦਾਇਰੇ ਦੇ ਵਿੱਚ ਰੱਖ ਕੇ ਉਹਨਾਂ ਨੂੰ ਕਹਿ ਰਹੇ ਹੋ ਕਿ ਤੁਸੀਂ ਇੱਥੇ ਰਹਿ ਵੀ ਸਕਦੇ ਹੋ, ਕਮਾ ਵੀ ਸਕਦੇ ਹੋ, ਖਾ ਵੀ ਸਕਦੇ ਹੋ, ਤੁਹਾਨੂੰ ਅਸੀਂ ਛੱਤ ਵੀ ਦਿੰਦੇ ਹਾਂ, ਤੇ ਤੁਸੀਂ ਸਾਡੇ ਬੱਚਿਆਂ ਦੇ ਨਾਲ, ਸਾਡੀਆਂ ਬੇਟੀਆਂ ਦੇ ਨਾਲ ਜਾਂ ਫਿਰ ਸਾਡੇ ਨੌਜਵਾਨਾਂ ਦੇ ਨਾਲ ਕੁਝ ਵੀ ਵਾਰਦਾਤ ਨੂੰ ਜਿਹੜਾ ਅੰਜਾਮ ਹੈ ਵੱਡੀ, ਉਹ ਆਪਣੇ ਆਪ ਹੀ ਅਸੀਂ ਉਹਨਾਂ ਨੂੰ ਸੱਦਾ ਦੇ ਰਹੇ ਹਾਂ। ਪਰ ਜੇਕਰ ਗੱਲ ਕਰਦੇ ਹਾਂ ਰੇਹੜੀਆਂ ਫੜੀਆਂ ਦੀ ਵੀ, ਬਾਜ਼ਾਰ ਦੇ ਵਿੱਚ ਅਸੀਂ ਅਕਸਰ ਹੀ ਜਦੋਂ ਮਾਰਕੀਟ ਦੇ ਵਿੱਚ ਸਬਜ਼ੀ ਲੈਣ ਦੇ ਲਈ ਜਾਂਦੇ ਹਾਂ ਜਾਂ ਕੋਈ ਫਰੂਟ ਲੈਣ ਦੇ ਲਈ ਜਾਂਦੇ ਹਾਂ, ਤਾਂ ਸਭ ਤੋਂ ਵੱਧ ਪੰਜਾਬੀ ਭਾਈਚਾਰੇ ਨਾਲੋਂ ਵੱਧ ਰੇਹੜੀਆਂ ਫੜੀਆਂ ਜਿਹੜੀਆਂ ਇਹਨਾਂ ਦੀਆਂ ਹੀ ਹੁੰਦੀਆਂ ਨੇ। ਜੇਕਰ ਇਹ ਇੱਥੋਂ ਜਾਣਗੇ ਤਾਂ ਮੈਨੂੰ ਲੱਗਦਾ ਪੰਜਾਬ ਦੀ ਕਿਸਾਨ ਨੇ ਜਿਹੜੇ, ਉਹਨਾਂ ਦੀਆਂ ਸਬਜ਼ੀਆਂ ਨੇ, ਉਹਨਾਂ ਦਾ ਫਰੂਟ ਹੈ, ਉਹ ਸਿੱਧਾ ਆਪਣਾ ਆਪ ਮਾਰਕੀਟ ਦੇ ਵਿੱਚ ਜਾ ਕੇ ਸੇਲ ਕਰ ਸਕਦੇ ਨੇ ਤੇ ਉਹਨਾਂ ਨੂੰ ਜਿਹੜਾ ਮੁਨਾਫਾ ਇਹਨਾਂ ਨਾਲੋਂ ਸ਼ਾਇਦ ਦੁੱਗਣਾ ਵੀ ਹੋ ਜਾਵੇ। ਤੇ ਜਿਹੜੇ ਸਾਡੇ ਨੌਜਵਾਨ ਬੇਰੁਜ਼ਗਾਰ ਫਿਰਦੇ ਨੇ ਤੇ ਉਹ ਵੀ ਕਿਸੇ ਕੰਮ ਧੰਦੇ ਲੱਗਣ ਦੀ ਜਿਹੜੀ ਹੈ ਉਹਨਾਂ ਦੀ ਵੀ ਉਮੀਦ ਜਿਹੜੀ ਇੱਕ ਵੱਧ ਜਾਂਦੀ ਹੈ। ਪਰ ਜੇਕਰ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਇਸ ਮੰਦਭਾਗੀ ਘਟਨਾ ਦੀ, ਇੱਕ ਮਾਂ ਦਾ ਪੰਜ ਸਾਲ ਦਾ ਬੇਟਾ ਜਿਹੜਾ ਇਸ ਦੁਨੀਆ ਤੋਂ ਚਲਿਆ ਗਿਆ ਤੇ ਏਡੀ ਦਰਦਨਾਕ ਮੌਤ ਹੈ ਜਿਹੜੀ ਉਸਨੂੰ ਅੰਮ੍ਰਿਤਪਾਲ ਮਹਿਰੋਂ ਨੇ ਵੀ ਪਰਿਵਾਰ ਦੇ ਨਾਲ ਵੀਡੀਓ ਕਾਲ ਕਰਕੇ ਦੁੱਖ ਸਾਂਝਾ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਸੀ ਕਿ ਜੇਕਰ ਪੁਲਿਸ ਪ੍ਰਸ਼ਾਸਨ ਇਸ ਤੇ ਕੋਈ ਬਣਦੀ ਕਾਰਵਾਈ ਨਹੀਂ ਕਰਦਾ ਤਾਂ ਅਸੀਂ ਆਪਣੇ ਹਿਸਾਬ ਦੇ ਨਾਲ ਉਸ ਨੂੰ ਸਜ਼ਾ ਦੇਵਾਂਗੇ। ਪਰ ਕੱਲ੍ਹ ਜਦੋਂ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਬਹੁਤ ਸਾਰੇ ਸਵਾਲ ਖੜ੍ਹੇ ਹੋਏ ਸੀ ਕਿ ਜਿਸ ਨੇ ਇੰਨੇ ਛੋਟੇ ਬੱਚੇ ਦੇ ਨਾਲ ਇੰਨੀ ਦਰਿੰਦਗੀ ਦੇ ਨਾਲ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਤਾਂ ਉਹ ਇਨਸਾਨ ਕਿਹੋ ਜਿਹਾ ਸੀ ਤੇ ਉਹਦੇ ਸ਼ਬਦ ਕਿਹੋ ਜਿਹੇ ਸੀ। ਇਹ ਵੱਡੀ ਗੱਲ ਹੈ ਕਿ ਉਹਨੇ ਕੀ ਬੋਲਿਆ। ਪਰ ਜਦੋਂ ਉਸ ਦੇ ਵਕੀਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਸ ਨੂੰ ਉਸ ਦੇ ਫੇਸ ਤੇ ਜਿਹੜਾ ਉਹਦੇ ਮੂੰਹ ਤੇ ਕੋਈ ਸ਼ਿਕਨ ਨਹੀਂ ਸੀ, ਕੋਈ ਉਹਨੂੰ ਡਰ ਨਹੀਂ ਸੀ, ਕੋਈ ਖੌਫ ਨਹੀਂ ਸੀ, ਕੋਈ ਪਛਤਾਵਾ ਨਹੀਂ ਸੀ। ਨਾਰਮਲ ਹੀ ਉਸਨੇ ਕਿਹਾ ਵੀ ਹਾਂ ਵੀ ਮੈਂ ਮਾਰ ਦਿੱਤਾ। ਪਰ ਜਦੋਂ ਬੱਚੇ ਦੀ ਉਹ ਤਸਵੀਰ ਇੱਕ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਉਸਨੂੰ ਦੇਖ ਕੇ ਸਾਡਾ ਦਿਲ ਹੈ ਜਿਹੜਾ ਉਹ ਝੰਜੋੜਿਆ ਜਾਂਦਾ ਕਿ ਇੰਨੀ ਦਰਦਨਾਕ ਮੌਤ ਤੇ ਬੱਚੇ ਦੇ ਜਿਹੜੇ ਸਾਹ ਨੇ ਉਹ ਕਿਸ ਤਰ੍ਹਾਂ ਨਿਕਲੇ ਹੋਣਗੇ। ਉਸ ਸਮੇਂ ਦੀ ਜਿਹੜੀ ਪੀੜ ਹੈ ਉਹ ਸਿਰਫ ਉਹੀ ਜਾਣਦਾ ਹੈ ਜਾਂ ਫਿਰ ਉਹ ਮਾਪੇ ਜਾਣਦੇ ਨੇ ਜਿਨ੍ਹਾਂ ਦਾ ਪੁੱਤ ਇਸ ਜਹਾਨ ਤੋਂ ਚਲਿਆ ਗਿਆ, ਜਿਸ ਭੈਣ ਦਾ ਵੀਰ ਇਸ ਜਹਾਨ ਤੋਂ ਚਲਿਆ ਗਿਆ। ਸੋ ਦੋਸਤੋ, ਇਹ ਸੀ ਅੱਜ ਸਾਡੀ ਗਿਆਰਾਂ ਵਜੇ ਦੀ ਲਾਈਵ ਪ੍ਰੋਗਰਾਮ ਦੀ ਅਪਡੇਟ। ਅਗਲੇ ਕੋਈ ਹੋਰ ਨਵਾਂ ਮੁੱਦਾ ਲੈ ਕੇ ਅਸੀਂ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ